You go boy, this is for you.
Thank you.
So guys, ਤੇ ਗਰੁੱਪ ਵੈਰੀ ਨੋਟੀ ਬੋਏ ਆ ਤੇ ਫਤਿਹ ਵੈਰੀ ਗੁੱਡ ਬੋਏ ਆ। You know that ਮੈਂ ਆਲਵੇਜ਼ ਤੇ ਗਰੁੱਪ ਨੂੰ ਮੈਨੂੰ ਆਪ ਦੇਣੀ ਪੈਂਦੀ ਰੋਟੀ। ਇਹ ਮੁੰਡਾ ਥੋੜਾ ਕੰਮ ਚੋਰ ਆ, ਅੱਲਾ ਕੰਮ ਚੋਰ ਆ। ਜਾਂਦੀ ਇੱਕ ਐਪਲ ਹੀ ਰੱਖ ਲੈਨੇ ਵਾਸ਼ ਕਰਕੇ। ਸੋ ਕਿੱਦਾਂ ਆਈਦਾ, ਬਟ ਮੈਂ ਆਈ ਫਸਟ ਟਾਈਮ ਆ। ਸੋ ਵੈਰੀ ਬਿਗ ਮੋਲ ਹੈਗਾ, ਮੋਲ ਵਾਂਗੂ ਜਿਸ ਤਰ੍ਹਾਂ ਨਹੀਂ ਲਾਈਕ ਇੱਥੇ ਸਾਰਾ ਕੁਝ ਮਿਲ ਜਾਂਦਾ। ਸੋ ਲਓ ਜੀ, ਦੀਪਾਵਲੀ ਲਿਖਿਆ ਹੋਇਆ ਉਹਨਾਂ ਨੇ, welcome ਵੀ ਕਰਦੇ ਆ। ਗੇਟ ਦੇ ਬਾਹਰ ਹੀ ਉਹਨਾਂ ਨੇ ਚੌਲ ਲਾਏ ਆ ਅੱਗੇ ਆ ਜਿਹੜੇ ਮੈਨੂੰ ਪਸੰਦ ਆ। ਇੱਦਾਂ ਦੇ ਕਲਰ ਮੈਂ ਲਾਈਕ ਕਰਦੀ ਆ ਤੇ ਇੱਦਾਂ ਦੇ ਹੀ ਮੈਨੂੰ ਆਂਦੇ ਕੱਪੜੇ ਮਿਲੇ। ਵੇਖ, ਮੈਂ ਕਿਹਾ ਓ ਮਾਈ ਗੋਡ, ਇੱਥੇ ਤੇ ਕੌਫੀ, ਹੌਟ ਚਾਕਲੇਟ ਵਗੈਰਾ ਮਿਲ ਜਾਂਦੀ ਆ। ਸੋ ਚੱਲਦੀ ਆ ਹੌਟ ਚਾਕਲੇਟ ਤੇ ਆਰਡਰ ਤੇ ਆ ਚੁੱਕੀ ਮੇਰੀ ਹੌਟ ਚਾਕਲੇਟ। ਤੇ ਹੁਣ ਮੇਰੇ ਜ਼ਿਆਦਾ ਨਹੀਂ ਕਰਨਾ ਔਰ ਸੋ ਸਿਨੇਮਨ ਵੀ ਕਰ ਲਿਆ ਜੀ ਨਾ, ਗਲਾ ਗੁਲਾ ਥੋੜਾ ਠੀਕ ਹੋ ਜਾਂਦਾ ਆ। ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਵਿੱਚ ਰੱਖਿਓ ਸਾਰਿਆਂ ਨੂੰ। ਸੋ ਲਓ ਜੀ ਗਾਇਸ, ਇੱਥੇ ਮੈਂ ਕਰਦੀ ਪਈ ਹਾਂ ਦੁੱਧ ਗਰਮ ਤੇ ਦੇਣ ਲੱਗੀ ਹਾਂ ਫਤਿਹ ਸਿੰਘ ਨੂੰ ਬ੍ਰੇਕਫਾਸਟ। ਮਾਰਨਿੰਗ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਲਓ ਜੀ ਫਤਿਹ ਸਿੰਘ ਜੀ, ਤੁਹਾਡਾ ਬ੍ਰੇਕਫਾਸਟ ਹੋ ਗਿਆ done. Here you go boy, here you go. ਸੋ ਲਓ ਜੀ ਗਾਇਸ, ਮਾਰਨਿੰਗ ਵਲੌਗ ਵਿੱਚ ਤੁਹਾਡਾ ਸਵਾਗਤ ਹੈ। Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੀ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ ਗਾਇਸ। ਸੋ ਅੱਜ ਦਾ ਵਲੌਗ ਕੁਛ ਇਸ ਪ੍ਰਕਾਰ ਆ, ਅੱਜ ਦਾ ਐਕਚੁਅਲੀ ਵਿਊ ਕੁਛ ਇਸ ਪ੍ਰਕਾਰ ਆ। Oh my God, vlog view everything is together. So ਪੰਛੀ ਵਗੈਰਾ ਉੱਡਣ ਦੇ ਆ, ਠੰਡ ਹੋ ਚੁੱਕੀ ਆ, ਬਹੁਤ ਜ਼ਿਆਦਾ ਠੰਡ ਆ। ਸੋ ਮੈਂ ਸੋਚਿਆ ਸੀ ਧੁੱਪ ਚੜ੍ਹੇਗੀ, ਬਟ ਧੁੱਪ ਨਹੀਂ ਅੱਜ ਚੜ੍ਹੀ। ਕੱਲ੍ਹ ਬਹੁਤ ਸੋਹਣੀ ਧੁੱਪ ਚੜ੍ਹੀ ਸੀ। ਸੋ ਕੱਲ੍ਹ ਅਸੀਂ ਬਾਹਰ ਵੀ ਇੱਕ ਦੋ ਵਾਰੀ ਮੈਂ ਹੋ ਕੇ ਆ ਚੁੱਕੀ ਸੀ। ਸੋ ਧੁੱਪ ਤੇ ਕੱਲ੍ਹ ਬਹੁਤ ਸੀ। ਅੱਜ ਵੇਖੋ ਵੈਦਰ ਕੁਛ ਇਸ ਪ੍ਰਕਾਰ ਦਾ ਆ, ਵੇਖੋ ਬੱਦਲ ਐ ਛਾਏ ਹੋਏ ਆ ਸਾਰੇ ਪਾਸੇ। ਸੋ ਲਓ ਜੀ ਗਾਇਸ, ਚੱਲਦੇ ਆ ਅੰਦਰ, ਬਣਾਉਂਦੇ ਆ ਬ੍ਰੇਕਫਾਸਟ, ਦਿੰਦੇ ਆ ਬੱਚਿਆਂ ਨੂੰ ਅੱਜ ਬ੍ਰੇਕਫਾਸਟ। ਸੋ ਲਓ ਜੀ ਗਾਇਸ, ਸੋ ਲਓ ਜੀ ਗਾਇਸ, ਅੱਜ ਦਾ ਪਹਿਲੇ ਸਾਰਾ ਟਾਈਡੀ ਅਪ ਮੈਂ ਕਰ ਦਿੱਤਾ। ਲਓ ਜੀ, ਸੋ ਮੈਂ ਕਿਹਾ ਚਲੋ ਅੱਜ ਪਹਿਲੇ ਟਾਈਡੀ ਅਪ ਕਰ ਦਿੰਨੇ ਆ, ਸੋ ਚੰਗਾ ਵੀ ਲੱਗਦਾ ਨਾ। ਸਾਰਾ ਮੈਂ ਸਾਰਾ ਅੱਜ ਕਲੀਨ ਕਰ ਲਿਆ ਸੀ। ਫਿਰ ਮੈਂ ਕਿਹਾ ਅੱਜ ਵਲੋਗਿੰਗ ਨਹੀਂ ਕਰਨੀ, ਪਹਿਲੇ ਅੱਜ ਕਲੀਨ ਕਰਕੇ ਫੇਰ ਹੀ ਗਾਇਸ ਨੂੰ ਦਿਖਾਲਦੇ ਆ। ਸੋ ਲਓ ਜੀ ਗਾਇਸ, ਅੱਜ ਹੀ ਆ ਛੁੱਟੀ ਵਾਲਾ ਦਿਨ ਤੇ ਬੱਚਿਆਂ ਨੂੰ ਦਿੰਨੇ ਆ ਪਰੌਂਠੇ ਬਣਾ ਕੇ। ਸੋ ਗਾਇਸ, ਅੱਜ ਨਾ ਨੂਨ, ਅਜਵਾਇਣ ਤੇ ਪਾਸਲੀ ਮੈਂ ਥੋੜੀ ਜਿਹੀ ਪਾ ਕੇ ਨਾ ਆਹ ਵਾਲੀ, ਸੋ ਮੈਂ ਕਿਹਾ ਸਿੰਪਲ ਹੀ ਪਰੌਂਠੇ ਬਣਾ ਦਿੰਨੀ ਬੱਚਿਆਂ ਨੂੰ। ਸੋ ਲਓ ਜੀ ਗਾਇਸ, ਇੱਥੇ ਬਣਾਉਂਦੇ ਆ ਸਿੰਪਲ ਤਰੀਕੇ ਨਾਲ ਪਰੌਂਠੇ। ਮੈਂ ਕਿਹਾ ਜਿੰਨਾ ਚਿਰ ਗੈ ਤਵਾ ਗਰਮ ਹੁੰਦਾ ਆ, ਉਨਾ ਚਿਰ ਅਸੀਂ ਇੱਧਰ ਨੂੰ ਨਾ ਪਰੌਂਠੇ ਰੈਡੀ ਕਰ ਲੈਂਦੇ ਆ। ਸੋ ਥੋੜ੍ਹਾ ਜਿਹਾ ਨਾ ਘਿਓ ਵੀ ਮੈਂ ਲਾਉਂਦੀ ਹੁੰਦੀ ਆ ਪਰੌਂਠੇ ਦੇ ਉੱਪਰ, ਜ਼ਿਆਦਾ ਹੀ ਹੋ ਗਿਆ ਸ਼ਾਇਦ। ਸੋ ਥੋੜ੍ਹਾ ਜਿਹਾ ਘਿਓ ਵੀ ਐਡ ਕਰ ਲਿਆ ਥੋੜ੍ਹਾ ਜਿਹਾ। ਸੋ ਮੈਂ ਕਿਹਾ ਜ਼ਿਆਦਾ ਲੱਗਣ ਡਿਆ ਸੀ ਤੇ ਉਂਗਲ ਨਾਲ ਨਾ ਥੋੜ੍ਹਾ ਸਾਈਡਾਂ 'ਚ ਲਾ ਦਿੰਦੀ ਆ। ਸੋ ਲਓ ਜੀ ਗਾਇਸ, ਇੱਕ ਬਣ ਗਿਆ ਤੇ ਮੈਂ ਕਿਹਾ ਦੂਸਰਾ ਵੀ ਨਾਲੇ ਇੱਦਾਂ ਹੀ ਬਣਾ ਲੈਂਦੀ ਆ, ਸੇਮ ਐਗਜ਼ੈਕਟਲੀ। ਸੋ ਲਓ ਜੀ, ਇਹਨੂੰ ਵੀ ਇੱਦਾਂ ਹੀ ਬਣਾ ਲੈਂਦੇ ਆ।
ਸੋ ਫਟਾਫਟ ਇੱਦਾਂ ਹੀ ਸਾਰੇ ਇਕੱਠੇ ਬਣਾ ਕੇ ਫਿਰ ਇੱਕੋ ਵਾਰੀ ਵੇਲ ਦਾਂਗੇ। ਸੋ ਲਓ ਜੀ ਗਾਇਸ, ਪਹਿਲੇ ਬਣਾਇਆ ਫਤਿਹ ਸਿੰਘ ਦਾ ਤੇ ਬਾਅਦ ਵਿੱਚ ਬਣਾਉਂਦੇ ਆ ਤੇ ਗਰੁੱਪ ਦਾ। ਸੋ ਇਹਨੂੰ ਪਾਉਂਦੇ ਆ ਤਵੇ ਤੇ। ਸੋ ਲਓ ਜੀ, ਪਾਉਂਦੇ ਆ ਘਿਓ। ਲੋ ਜੀ ਗਾਇਸ, ਥਾਲੀਆਂ ਹੋ ਗਈਆਂ ਸੱਜ ਕੇ ਤਿਆਰ। ਮੈਂ ਛੋਲੇ ਵੀ ਪਾਤੇ, ਰਸਾਂ ਵਾਲੇ ਥੋੜੇ ਹੈਗੇ ਸੀ, ਅਚਾਰ ਤੇ ਦਹੀਂ ਵੀ ਨਾਲ ਪਾ ਦਿੱਤਾ। ਤੇ ਮੈਂ ਕਿਹਾ ਚਲੋ ਜੀ, ਤੇ ਗਰੁੱਪ ਕਹਿੰਦਾ ਮੰਮੀ ਮੈਨੂੰ ਦੋ ਦੇ ਦਿਓ ਅੱਜ। ਮੈਂ ਕਿਹਾ ਚੱਲ ਅੱਜ ਦੋ ਖਾ ਲਾ, because ਨਾ ਛੁੱਟੀ ਹੈ ਨਾ ਤੇ ਅੱਜ ਤੇ ਰੋਜ਼ ਸਵੇਰੇ ਬ੍ਰੇਕਫਾਸਟ ਨਹੀਂ ਕਰਕੇ ਜਾਂਦਾ ਤੇ ਗਰੁੱਪ, ਓਨਲੀ ਸੈਟਰਡੇ ਸੰਡੇ ਹੀ ਕਰਦਾ ਆ। ਸੋ ਮੈਂ ਕਿਹਾ ਚੱਲ ਖਾ ਲਾ। ਆਹ ਰਸਾਂ ਵਾਲੇ ਚਨੇ ਬਚੇ ਸੀ ਥੋੜ੍ਹੇ ਜਿਹੇ ਤੇ ਮੈਂ ਕਿਹਾ ਚਲ ਆ ਵੀ ਨਾਲ ਹੀ ਲੈ ਲਓ ਕਿ ਕਾਫੀ ਆ ਤੇ ਹਜੇ ਵੀ ਪਏ ਆ। ਤੇ ਥੋੜ੍ਹੇ ਮੈਂ ਬਾਅਦ ਵਿੱਚ ਨਾ ਚੌਲ ਚੌਲ ਬੋਇਲ ਕਰਕੇ ਉਹ ਉਹਨਾਂ ਨੂੰ ਦੇ ਦੂੰਗੀ ਠਹਿਰ ਕੇ, ਜੇ ਭੁੱਖ ਲੱਗੀ ਤੇ। ਸੋ ਲਓ ਜੀ ਗਾਇਸ, ਇੱਥੇ ਸਾਡਾ ਹੋ ਗਿਆ ਇਹ ਲੰਚ ਰੈਡੀ। ਜਿੰਨੇ ਖਾਣਾ ਆ ਫਟਾਫਟ ਆ ਜਾਓ ਤੇ ਗਰਮਾ ਗਰਮ ਮੇਰੇ ਨੂਨ ਅਜਵਾਇਣ ਵਾਲੇ ਪਰੌਂਠੇ ਖਾ ਲਓ। ਸੋ ਸਿੰਪਲ ਹੀ ਅਜਵਾਇਣ ਵਾਲੇ ਬਣਾਏ ਆ ਅੱਜ ਨਾ, ਮੈਂ ਕਿਹਾ ਪਨੀਰ ਵਾਲੇ ਰਹਿਣ ਦਿੰਦੇ ਆ, ਅੱਜ ਸਿੰਪਲ ਹੀ ਬਣਾਉਂਦੇ ਆ। ਸੋ ਲਓ ਜੀ, ਪਲੇਟਾਂ ਸਜ ਕੇ ਹੋ ਗਿਆ ਤਿਆਰ। ਚੰਗੀਆਂ ਲੱਗੀਆਂ ਤੇ please like, share and subscribe. You go boy, this is for you.
Thank you.
ਵੀਰ ਨੂੰ ਵੀ ਬੁਲਾ। ਸੋ ਗਾਇਸ, ਤੇ ਗਰੁੱਪ ਵੈਰੀ ਨੋਟੀ ਬੋਏ ਆ ਤੇ ਫਤਿਹ ਵੈਰੀ ਗੁੱਡ ਬੋਏ ਆ। You know that ਮੈਂ ਆਲਵੇਜ਼ ਤੇ ਗਰੁੱਪ ਨੂੰ ਮੈਨੂੰ ਆਪ ਦੇਣੀ ਪੈਂਦੀ ਰੋਟੀ। ਇਹ ਮੁੰਡਾ ਥੋੜਾ ਕੰਮ ਚੋਰ ਆ, ਅੱਲਾ ਕੰਮ ਚੋਰਾ, ਗੱਲ ਨਹੀਂ ਸੁਣਦਾ, ਬੈੱਡਾਂ ਤੇ ਬਹਿ ਕੇ ਰੋਟੀ ਖਾਂਦਾ ਆ।
This is you. This is you.
Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ Kaur Punjabi Vlog ਲੈ ਕੇ ਆਈ ਹੈ ਤੁਹਾਡੇ ਲਈ ਨਵਾਂ ਵਲੋਗ। ਤੇ ਨਵੇਂ ਵਲੋਗ ਨੂੰ ਵੀ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ ਤੇ ਆਪਣਾ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਹੀ ਮੇਰੇ ਨਾਲ ਜੁੜੇ ਰਹੋ। ਤੇ ਜਿਹੜੇ ਨਵੇਂ ਆਏ ਹੋ, ਪਲੀਜ਼ ਸਬਸਕ੍ਰਾਈਬ ਕਰ ਦਿਓ ਪਲੀਜ਼। ਸੋ ਗਾਇਸ, ਅੱਜ ਦਾ ਰੂਟੀਨ ਹੈਗੀ ਆ, ਹੁਣ ਮੈਂ ਬੱਚੇ ਨੂੰ ਕਰਵਾਇਆ ਬ੍ਰੇਕਫਾਸਟ ਤੇ ਫਿਰ ਨਾਲੇ ਥੋੜੀ ਕੁਕਿੰਗ ਕਲੀਨਿੰਗ ਵਗੈਰਾ ਹੋ ਚੁੱਕੀ ਆ। ਸੋ ਮੈਂ ਨਾ ਚੌਲ ਬੋਇਲ ਕਰਨੇ ਰੱਖੇ ਆ, ਬਸ ਉਹ ਮੈਂ ਬੋਇਲ ਕਰਕੇ ਖਾ ਕੇ ਫੇਰ ਹੀ ਜਾਂਦੀ ਆ। ਸੋ ਬੱਚਿਆਂ ਨੇ ਬ੍ਰੇਕਫਾਸਟ ਵਗੈਰਾ ਕਰ ਲਿਆ, ਐਕਚੁਅਲੀ ਲੇਟ ਹੀ ਕਰਵਾਇਆ ਅੱਜ, ਇੱਕ ਵਜੇ ਇੱਕ ਵਜੇ ਇਹਨਾਂ ਨੇ ਖਾਧਾ ਆ। ਸਵੇਰੇ ਵੈਸੇ ਬ੍ਰੇਕਫਾਸਟ ਖਾਧਾ ਸੀ ਪਾਪੜੀਆਂ, ਫਿਰ ਕਹਿੰਦੇ ਪਰੌਂਠੇ ਬਣਾ ਦੇ, ਛੋਲਿਆਂ ਦੀ ਸਬਜ਼ੀ ਪਈ ਸੀ ਤੇ ਮੈਂ ਉਹ ਖਵਾ ਦਿੱਤੇ। ਹੁਣ ਇਹਨਾਂ ਨੂੰ ਮੈਂ ਪਰੌਂਠੇ ਖਵਾ ਦਿੱਤੇ ਤੇ ਮੈਂ ਥੋੜ੍ਹੇ ਚੌਲ ਬੋਲਣੇ ਬੋਇਲ ਧਰੇ ਆ। ਪਰੌਂਠੇ ਖਾਣ ਨੂੰ ਦਿਲ ਨਹੀਂ ਕਰਨ ਦਿਆ ਸੀ, ਮੈਂ ਕਿਹਾ ਚੱਲ ਉਹੀ ਖਾ ਲੈਂਦੀ ਹਾਂ। ਸੋ ਲਓ ਜੀ ਗਾਇਸ, ਹੁਣ ਚੱਲਦੀ ਆ ਮੈਂ ਸ਼ਾਪਿੰਗ ਤੇ ਮਿਲਦੀ ਆ ਤੁਹਾਨੂੰ, ਠੀਕ ਆ, ਰਸਤੇ ਵਿੱਚ। ਇਹ ਰਸਤੇ ਵਿੱਚ ਭੁੱਖ ਲੱਗ ਜਾਂਦੀ, ਇੱਕ ਐਪਲ ਹੀ ਰੱਖ ਲੈਂਦੇ ਹਾਂ ਵਾਸ਼ ਕਰਕੇ। ਸੋ ਇੱਕ ਐਪਲ ਜ਼ਰੂਰ ਨਾਲ ਲੈ ਕੇ ਜਾਣਾ ਚਾਹੀਦਾ ਕਿ ਪਤਾ ਨਹੀਂ ਕਦੋਂ ਭੁੱਖ ਵਗੈਰਾ ਲੱਗ ਜਾਂਦੀ ਨਾ ਰਸਤੇ ਵਿੱਚ। ਸੋ ਮੈਂ ਕਿਹਾ ਚੱਲ ਇਹਨੂੰ ਲੈ ਜੰਨੀ ਇੱਕ। ਸੋ ਇਹਨਾਂ ਨੂੰ ਮੈਂ ਕਿਹਾ ਚੱਲੋ ਮੇਰੇ ਨਾਲ, ਕਹਿੰਦੇ ਨਹੀਂ ਤੂੰ ਇਕੱਲੀ ਜਾ। ਫਿਰ ਮੈਂ ਕਿਹਾ ਇਕੱਲੀ ਭੱਜ ਕੇ ਲੈ ਹੀ ਆਉਂਦੀ ਹਾਂ।
ਸੋ ਲੋ ਜੀ ਗਾਇਸ, ਪਹੁੰਚ ਚੁੱਕੇ ਆ ਆਸਦਾ। ਸੋ ਇਹ ਨਾ ਮੈਂ ਪਹਿਲੀ ਵਾਰ ਇੱਥੇ ਆਈ ਹਾਂ। ਐਕਚੁਅਲੀ ਆਈ ਹਾਂ ਬਟ ਆਪਣੇ ਹਸਬੰਡ ਨਾਲ, ਉਹ ਮਦਰ ਇਨ ਲੋ ਨਾਲ ਸ਼ਾਇਦ ਆਈ ਹਾਂ, ਤੇ ਮੈਂ ਐਕਚੁਅਲੀ ਆਪ ਮੈਂ ਫਸਟ ਟਾਈਮ ਇਕੱਲੀ ਆਈ ਹਾਂ ਅੱਜ ਆਸਦਾ, because ਮੇਰੇ ਘਰ ਤੋਂ ਥੋੜ੍ਹਾ ਜਿਹਾ ਦੂਰ ਆ। ਤੇ ਮੈਂ ਲਾਈਕ ਥੋੜ੍ਹਾ ਨਾ ਦੂਰ ਤੇ ਨਹੀਂ ਆ, ਵੈਸੇ ਕੋਲ ਹੀ ਆ, ਬਟ ਨਾ ਮੋਟਰਵੇ ਇਸ ਤਰ੍ਹਾਂ ਦੇ ਰਸਤੇ ਪੈਂਦੇ ਆ ਤੇ ਮੈਨੂੰ ਪਤਾ ਨਹੀਂ ਸੀ ਕਿ ਕਿੱਦਾਂ ਇੱਥੇ ਪਹੁੰਚੀਦਾ, ਕਿੱਦਾਂ ਆਈਦਾ। ਬਟ ਮੈਂ ਆਈ ਫਸਟ ਟਾਈਮ ਆ। ਸੋ ਵੈਰੀ ਬਿਗ ਮੋਲ ਹੈਗਾ, ਮੋਲ ਵਾਂਗੂ ਜਿਸ ਤਰ੍ਹਾਂ ਨਹੀਂ ਲਾਈਕ ਇੱਥੇ ਸਾਰਾ ਕੁਛ ਮਿਲ ਜਾਂਦਾ। ਸੋ ਲਓ ਜੀ, ਪਹਿਲੇ ਲੈ ਕਹਿੰਦੇ ਆ ਹੈਪੀ ਦੀਵਾਲੀ, ਸ਼ੁਭ ਦੀਪਾਵਲੀ ਲਿਖਿਆ ਹੋਇਆ ਉਹਨਾਂ ਨੇ, welcome ਵੀ ਕਰਦੇ ਆ। ਗੇਟ ਦੇ ਬਾਹਰ ਹੀ ਉਹਨਾਂ ਨੇ ਚੋਲ ਲਾਏ ਆ, ਸੋ ਸਸਤੇ ਵੀ ਲੱਗੇ ਆ। ਤੇ ਇੱਥੇ ਮੇਰੇ ਪਸੰਦ ਦੇ ਲਾਈਕ ਕੱਪੜੇ ਲੱਗੇ ਆ ਜਿਹੜੇ ਮੈਨੂੰ ਪਸੰਦ ਆ। ਇੱਦਾਂ ਦੇ ਕਲਰ ਮੈਂ ਲਾਈਕ ਕਰਦੀ ਆ ਤੇ ਇੱਦਾਂ ਦੇ ਹੀ ਮੈਨੂੰ ਆਉਂਦੇ ਕੱਪੜੇ ਮਿਲੇ ਵੇਖਣ ਨੂੰ, ਬਟ ਮੈਂ ਬਾਈ ਨਹੀਂ ਕਰਨੀ। ਮੈਨੂੰ ਆਈ ਆ ਮੈਂ ਫਤਿਹ ਸਿੰਘ ਦੇ ਯੂਨੀਫਾਰਮਾਂ ਦੀ ਟਰੋਜ਼ਰਾਂ ਲੈਣ, because it is a big day for Fateh Singh ਵਾਸਤੇ ਸਰਪ੍ਰਾਈਜ਼ ਆ। ਸੋ ਇਸ ਕਰਕੇ ਮੈਂ ਕਿਹਾ ਚੱਲ ਨਵੀਆਂ ਟਰੋਜ਼ਰ ਚਾਹੀਦੀਆਂ। ਸੋ ਗਾਇਜ਼, ਮੈਂ ਇਹਨੂੰ ਟਰੋਜ਼ਰਾਂ ਲੈ ਚੁੱਕੀ ਹਾਂ, ਬਟ ਬੜੀ ਮੁਸ਼ਕਲ ਹੀ ਉਹਦਾ ਸਾਈਜ਼ ਮਿਲਿਆ। ਸਾਰੇ ਲਾਈਕ ਆਊਟ ਆਫ ਸਟੱਕ ਹੋ ਗਿਆ ਹੈ, ਉਹਦਾ ਸਾਈਜ਼ ਮਿਲਦਾ ਨਹੀਂ ਪਿਆ, ਕਸੋ ਪਤਲਾ ਹੈ ਤੇ ਛੋਟਾ ਹੈ। ਉਹ ਚਾਰ ਤੋਂ ਪੰਜ ਸਾਲ ਚਾਹੀਦਾ, ਪੰਜ ਤੋਂ ਛੇ ਸਾਲ। ਸੋ ਇਸ ਕਰਕੇ ਨਾ ਉਹਦਾ ਸਾਈਜ਼ ਬਹੁਤ ਮੁਸ਼ਕਲ ਮਿਲਦਾ। ਸੋ ਕਾਲਿਆਂ ਵਿੱਚ ਤੇ ਬਹੁਤ ਹੈਗਾ, ਬਲੈਕ ਕਲਰ ਵਿੱਚ ਬਹੁਤ ਕੁਛ ਮਿਲਦਾ ਪਿਆ, ਬਟ ਉਹਦਾ ਜਿਹੜਾ ਕਲਰ ਹੈ ਨਾ ਗ੍ਰੇ ਡਾਰਕ, ਉਹ ਨਹੀਂ ਮਿਲਿਆ। ਸੋ ਇੱਕ ਮਿਲ ਚੁੱਕਾ ਹੈ ਐਕਚੁਅਲੀ। ਸੋ ਇਹ ਇੱਥੇ ਸ਼ਰਟਾਂ ਵੀ ਲੱਗੀਆਂ ਤੇ ਮੈਂ ਸ਼ਰਟਾਂ ਨਹੀਂ ਲਈਆਂ। ਤੇ ਇੱਥੇ ਗਾਇਜ਼ ਸਾਰੇ ਵੱਡਿਆਂ ਦੇ, ਛੋਟਿਆਂ ਦੇ, ਸਾਰਿਆਂ ਦੇ ਕੱਪੜੇ ਮਿਲ ਜਾਂਦੇ। ਕਾਫੀ ਵੱਡਾ ਮੈਸਿਵ ਹੈਗਾ ਕਾਫੀ। Look, is so massive, everything is here you know guys. Electric ਦੀਆਂ ਸਮਾਨ ਵੀ ਮਿਲਦੇ ਆ। ਓ ਮਾਈ ਗੋਡ, ਸਾਰਾ ਕੁਝ ਇੱਥੇ। ਭਾਂਡੇ ਵੀ ਆਪਣੇ ਜਿਹੜੇ ਇੰਡੀਅਨ ਭਾਂਡੇ ਆ ਨਾ, ਲਾਈਕ ਉਹ ਵੀ ਇੱਥੇ ਇੰਡੀਅਨ ਦਾ, ਜਿਹੜੀ ਮਰਜ਼ੀ ਕੰਟਰੀਆਂ ਦਾ ਸਮਾਨ ਮਿਲਦਾ ਹੈ। ਸੋ ਲਓ ਜੀ, ਇੱਥੇ ਵਧੀਆ ਵਧੀਆ ਕਲੋਕ ਵਗੈਰਾ। Oh my God, so nice. So ਇੱਥੇ ਮੈਂ ਪਾ ਦਿੰਦੀ ਹਾਂ ਮਿਊਜ਼ਿਕ, ਮੇਰੇ ਕੋਲ ਜ਼ਿਆਦਾ ਨਹੀਂ ਬੋਲਿਆ ਜਾਣਾ, ਮੇਰੇ ਨਾਲ ਗਲਾ ਵੀ ਥੱਕ ਗਿਆ। Oh my God, oh so my God.
ਸੋ ਲਓ ਜੀ ਗਾਇਸ, ਦਿਖਾ ਲਿਆ ਤੁਹਾਨੂੰ ਗਾਇਸ, ਕਾਫੀ you know ਦਾ ਵੱਡਾ ਸੀ। You know ਭਾਂਡੇ ਲਾਈਕ ਸਾਰਾ ਕੁਝ ਮਿਲਦਾ ਹੈ, ਬੋਰੀ ਬਿਸਤਰਾ, ਐਕਚੁਅਲੀ ਕੱਪੜੇ, ਟਾਕੀ, ਸਭ ਕੁਝ A to Z ਚੀਜ਼ਾਂ ਮਿਲਦੀਆਂ। ਸੋ ਇੱਥੇ ਆਇਆ ਸਾਡਾ ਮਿਲਕ ਦੀ ਵਾਰੀ। ਸੋ ਇੱਥੇ ਹੀ ਮਿਲਕ ਲੈ ਜੰਨੀ ਆ। ਮੈਂ ਕਿਹਾ ਫਿਰ ਬਾਰ-ਬਾਰ ਘਰ ਦੇ ਲਾਗੋਂ ਹੀ ਲੈਣਾ, ਚਲੋ ਇੱਕੋ ਵਾਰੀ ਟਰੋਲੀ ਲੈ ਕੇ ਆਈ। ਟਰੋਲੀ ਬਟ ਮੈਂ ਬਾਹਰ ਰੱਖੀ ਆ। ਸੋ ਇੱਥੇ ਇਹਨਾਂ ਦੀ ਬਾਸਕਟ ਯੂਜ਼ ਕਰਨ ਡਈ ਆ। ਸੋ ਮੈਂ ਕਿਹਾ ਚਲ ਆ ਵੀ ਚਾਰ ਦੁੱਧ ਇਕੱਠੇ ਲੈ ਲੈਂਦੀ ਆ। ਸੋ ਇੱਥੇ ਨਾ ਮੈਂ ਹੈਂਡ ਵਾਸ਼ ਸਾਬਣ ਦੇਖਣ ਦੀ। Oh my God, so this is for my favourite you know guys, ਆ ਮੇਰਾ ਫੇਵਰੇਟ ਹੈਗਾ ਆ। You know ਮੈਂ ਲਾਈਕ ਕਰਦੀ ਹਾਂ ਇਹਦੀ ਨਾ, ਜਦੋਂ ਮੈਂ ਇਸ਼ਨਾਨ ਕਰੀਦਾ ਨਾ, ਸਮੈਲ ਬੜੀ ਵਧੀਆ ਹੁੰਦੀ ਹੈ, is a really nice. ਸੋ ਇੱਥੇ ਸਬਜ਼ੀਆਂ ਵੀ ਐਕਚੁਅਲੀ ਮਿਲ ਜਾਂਦੀਆਂ, ਜਿਹੜੀਆਂ ਮਰਜ਼ੀ ਤੁਸੀਂ ਸਬਜ਼ੀਆਂ ਲਵੋ, ਸਾਰਾ ਸਬਜ਼ੀਆਂ ਸੁਬਜ਼ੀਆਂ, ਆਲੂ ਵਗੈਰਾ, ਲੁੱਕ ਆਲੂ ਦੇ ਵੱਖਰੇ ਵੱਖਰੇ ਵਰਾਇਟੀਆਂ ਹੈਗੀਆਂ। ਸੋ ਫਰੂਟ ਵਗੈਰਾ ਵੀ, ਵੈਜੀਟੇਬਲਸ, ਜਿੰਨਾ ਮਰਜ਼ੀ ਜੋ ਮਰਜ਼ੀ ਸਭ ਕੁਛ ਮਿਲ ਜਾਂਦਾ। ਸੋ ਸਾਨੂੰ ਚਾਹੀਦੇ ਮਸ਼ਰੂਮ। ਮੈਂ ਕਿਹਾ ਕੱਲ੍ਹ ਨੂੰ ਨਾ ਭੁਰਜੀ ਬਣਾ ਲਾਂਗੇ ਪਨੀਰ ਪਾ ਕੇ, ਇੱਥੋਂ ਹੀ ਲੈ ਜਾਂਦੀ ਹਾਂ, ਫਿਰ ਮੈਨੂੰ ਘਰ ਲਾਗੇ ਸ਼ੋਪਿੰਗ ਨਹੀਂ ਕਰਨੀ ਪਊਗੀ। ਸੋ ਲਓ ਜੀ ਗਾਇਸ, ਇੱਥੇ ਵੀ ਆਣ ਕੇ ਮੈਂ ਲੈ ਲਏ ਮਸ਼ਰੂਮ, ਜਿਹੜੇ ਮੇਰੇ ਰੈਗੂਲਰ you know daily routine ਵਿੱਚ ਜੋ ਮੈਂ ਚੀਜ਼ਾਂ ਯੂਜ਼ ਕਰਦੀ ਹਾਂ ਨਾ, ਐਕਚੁਅਲੀ ਮੈਂ ਉਹੀ ਲੈ ਆਈ ਹਾਂ, ਬਟ ਮੈਂ ਕਿਹਾ ਚੱਲ ਮਸ਼ਰੂਮ ਵੀ ਜ਼ਰੂਰੀ ਆ, ਵੀ ਲੈ ਲੈਂਦੇ ਹਾਂ। ਸੋ ਗਾਇਸ, ਇੱਥੇ ਮੈਂ ਲੈਣ ਲੱਗੀ ਹਾਂ ਗ੍ਰੀਨ ਚਿੱਲੀ। ਸੋ ਗ੍ਰੀਨ ਚਿੱਲੀ ਦਾ ਵੇਖੋ ਜੀ, ਮਾਸਾ ਮਾਸਾ ਜਿਹਾ ਪੈਕੇਟ ਆ ਤੇ ਇਹਨੂੰ ਬੰਦਾ ਕਰੇ ਤਾਂ ਕਰੇ ਕੀ? Oh my God, look that man, ਮੈਂ ਕਿੰਨੀਆਂ ਵਾਰੀਆਂ ਵੇਖਿਆ ਤੇ ਵਿੱਚ ਚਾਰ ਪੰਜ ਹੀ ਪੀਸ ਆ ਤੇ ਪੰਤਾਲੀ ਪੀ ਲਿਖਿਆ ਆ। ਸੋ ਵੈਸੇ ਤਾਂ ਸਸਤੀਆਂ ਹੀ ਆ ਤੇ ਪਰ ਫਿਰ ਵੀ ਬਟ ਵੇਖੇ ਕੁਛ ਤੇ ਰੱਖਣਾ ਚਾਹੀਦਾ। ਮੈਂ ਦਸ ਪੈਕੇਟ ਚੁੱਕੇ ਆ ਕਮ ਸੇ ਕਮ ਤੇ ਵਿੱਚੋਂ ਕੁਛ ਨਹੀਂ ਹੈਗਾ। ਤੇ ਸੋ ਜਿੰਜਰ ਵੀ ਮਾਸਾ ਜਿੰਨਾ। ਸੋ ਲਓ ਜੀ ਗਾਇਸ, ਕਰ ਚੁੱਕੀ ਹਾਂ ਆਸਦਾ ਤੋਂ ਸ਼ਾਪਿੰਗ, ਹੁਣ ਚੱਲਦੀ ਹਾਂ ਘਰ ਨੂੰ because ਨਾ ਮੈਨੂੰ ਬਹੁਤ ਭੁੱਖ ਵੀ ਲੱਗੀ ਆ। You know guys, ਮੈਂ ਨਾ ਇੱਧਰ ਨੂੰ ਕੈਮਰਾ ਮਾਰਿਆ ਤੇ ਦੂਰੋਂ ਨਾ ਮੈਨੂੰ ਸਿਟੀ ਦੇ ਨਜ਼ਰ ਆਉਂਦੀ ਸੀ ਪੂਰੀ। ਸੋ ਇੱਧਰ ਨੂੰ ਕੈਮਰੇ ਵਿੱਚ ਨਹੀਂ ਆਉਂਦੀ, ਬਟ ਦੂਰੋਂ ਦਿਸਣ ਡਈ ਆ, ਬਹੁਤ ਹੀ ਪਿਆਰਾ ਵਿਊ ਲੱਗਣ ਦਿਆ। ਸੋ ਆ ਕਾਫੀ ਵੱਡਾ ਆ ਤੇ ਉਹ ਐਂਡ ਤੱਕ ਨਾ ਤੁਰ ਕੇ ਜਾਣਾ ਆ। ਸੋ ਚਲੋ ਚੱਲਦੇ ਆ। ਸੋ ਲਓ ਜੀ ਗਾਇਸ, ਪਹੁੰਚ ਚੁੱਕੇ ਆ ਸਟਾਰ ਬੁਸ਼ ਦੇ ਕੋਲ। ਸੋ ਇੱਥੇ ਨਾ ਬਰਡ ਉੱਤੇ ਦਿਖਣ ਦੇ ਸੀ ਤੇ ਮੈਂ ਕਿਹਾ ਚਲ ਮੈਂ ਬਰਡ ਨੂੰ, ਮੈਂ ਵੈਸੇ ਮੈਂ ਬਰਡ ਦੇਖੇ ਤੇ ਮੈਂ ਕਿਹਾ ਓ ਮਾਈ ਗੋਡ, ਇੱਥੇ ਤੇ ਕੌਫੀ, ਹੌਟ ਚਾਕਲੇਟ ਵਗੈਰਾ ਮਿਲ ਜਾਂਦੀ ਆ। ਸੋ ਚੱਲਦੇ ਆ ਅੰਦਰ ਤੇ ਲੈਂਦੇ ਹਾਂ ਅਸੀਂ, ਕਰਦੇ ਹਾਂ ਥੋੜ੍ਹਾ ਇੰਜੋਏ ਅਸੀਂ ਵੀ। ਸੋ ਮੈਂ ਕਿਹਾ ਇੰਨੀ ਦੂਰ ਆਉਣ ਦਾ ਕੀ ਫਾਇਦਾ ਜੇ ਬੰਦਾ ਆਪਣੇ ਵਾਸਤੇ ਨਾ ਕੁਛ ਲੈ ਕੇ ਇੱਕ ਦੋ ਪੌਂਡ ਨਾ ਖਰਚੇ। ਸੋ ਮੈਂ ਕਿਹਾ ਚੱਲ ਆਪਣੇ ਵਾਸਤੇ ਵੀ ਮੈਂ ਲੈਂਦੀ ਹਾਂ ਹੌਟ ਚਾਕਲੇਟ। ਸੋ ਐਵੇਂ ਬੱਚਿਆਂ ਵਾਸਤੇ ਤਾਂ ਮੈਂ ਲੈ ਲਿਆ ਸਮਾਨ। ਸੋ ਲਓ ਜੀ ਗਾਇਸ, ਇੱਥੇ ਕਰ ਦਿੱਤਾ ਸੀ ਔਡਰ ਤੇ ਆ ਚੁੱਕੀ ਮੇਰੀ ਹੌਟ ਚਾਕਲੇਟ ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਸ਼ੂਗਰ। ਲਓ ਜੀ, ਇੱਥੋਂ ਲੈਂਦੇ ਹਾਂ ਟਿਸ਼ੂ, ਟਿਸ਼ੂ ਰੱਖਦੇ ਹਾਂ ਤੇ ਇਹਦੇ ਉੱਪਰ ਅਸੀਂ ਰੱਖਦੇ ਹਾਂ ਢੱਕਣ। ਸੋ because ਮੈਂ ਤਾਂ ਢੱਕਣ ਨਾ ਥੱਲੇ ਨਹੀਂ ਰੱਖਦੀ, ਮੈਂ ਕਿਹਾ ਲੈ ਕੇ ਕੁਛ ਲੱਗਾ ਲੱਗਾ ਹੁੰਦਾ ਨਾ। ਸੋ ਟਿਸ਼ੂ ਤੇ ਰੱਖ ਲਿਆ। ਸੋ ਲਓ ਜੀ ਗਾਇਸ, ਕਿੰਨੀ ਸੋਹਣੀ ਸਮੈਲ ਆਉਂਦੀ ਤੇ ਬਣਿਆ ਵੀ ਹਾਰਟ ਜਿਹਾ ਉਹਨਾਂ ਨੇ ਕਿੰਨਾ ਪਿਆਰਾ ਬਣਾਇਆ। ਸੋ ਸਮੈਲ ਵੀ ਬੜੀ ਵਧੀਆ ਆਉਂਦੀ। Oh my God, so nice. ਸੋ ਲਓ ਜੀ ਗਾਇਸ, ਇਹਦੇ ਵਿੱਚ ਕਰਦੇ ਆ ਐਡ ਸ਼ੂਗਰ। ਇੱਕੋ ਹੀ ਮੈਂ ਕਰਨਾ, ਜ਼ਿਆਦਾ ਨਹੀਂ ਕਰਨਾ। ਆਲਰੇਡੀ ਥੋੜ੍ਹੀ ਸ਼ੂਗਰ ਹੀ ਹੁੰਦੀ ਆ, ਬਟ ਮੈਂ ਕਿਹਾ ਥੋੜ੍ਹੀ ਬਰਾਊਨ ਸ਼ੂਗਰ ਐਡ ਕਰ ਲੈਂਦੇ ਆ। ਸੋ ਲਓ ਜੀ, ਬਰਾਊਨ ਸ਼ੂਗਰ ਕਰ ਦਿੱਤੀ ਐਡ ਤੇ ਇਹਨੂੰ ਨਾ ਹੁਣ ਮੈਂ ਕਰਨਾ ਮਿਕਸ। ਸੋ ਲਓ ਜੀ, ਮਿਕਸ ਕਰਦੀ ਪਈ ਹਾਂ ਪ੍ਰੋਪਰਲੀ, ਜੋ you know the smell ਹੀ ਬੜੀ ਵਧੀਆ ਆਉਂਦੀ ਤੇ ਮੈਂ ਦੱਸਾਂਗੀ ਤੁਹਾਨੂੰ। ਸੋ you know guys, ਜਦੋਂ ਮੈਂ ਇਹਨੂੰ ਮਿਕਸ ਕਰਨ ਡਈ ਆ ਨਾ, oh my God, it's so nice smell. Oh my God. So guys, it's very nice smell and ਇਹਦੇ ਵਿੱਚ ਕਰਦੇ ਆ ਸਿਨੇਮਨ ਐਡ ਥੋੜ੍ਹੇ ਜਿਹਾ, ਨਹੀਂ, ਐਕਚੁਅਲੀ ਇਹ ਚੋਕਲੇਟ ਆ। ਸੋ ਗਾਇਸ, ਇਹ ਵਿੱਚ ਥੋੜ੍ਹੀ ਜਿਹੀ ਚੋਕਲੇਟ ਐਡ ਕੀਤੀ, ਹੁਣ ਕਰਦੇ ਆ ਸਿਨੇਮਨ ਐਡ। ਸੋ ਸਿਨੇਮਨ ਵੀ ਕਰ ਲਿਆ, you know ਗਲਾ ਗੁਲਾ ਥੋੜ੍ਹਾ ਠੀਕ ਹੋ ਜਾਂਦਾ ਆ। ਸੋ ਸਿਨੇਮਨ, ਸੋ ਇਹਨੂੰ ਕਰ ਦਿੰਦੇ ਆ ਕਵਰ। ਕਵਰ ਕਰਕੇ ਤੇ ਫਿਰ ਅਸੀਂ ਕਰਦੇ ਆ ਇੰਜੋਏ। ਜੇ ਤੁਸੀਂ ਕਰਨਾ ਇੰਜੋਏ ਤਾਂ ਵੀਡੀਓ ਵੇਖ ਕੇ ਕਰ ਲਓ। ਜੇ ਤੁਸੀਂ ਵੀ ਇੱਥੇ ਆ ਜਾਓ, ਇਹ ਵੀ ਇੱਥੇ ਬਹੁਤ ਵਧੀਆ ਲੈ ਕੇ ਮਿਲਦੀ ਆ ਚੋਕਲੇਟ ਤੇ ਹੌਟ ਚੋਕਲੇਟ ਤਾਂ ਇੰਡੀਆ ਵਿੱਚ ਵੀ ਹੈਗੀ ਆ ਤੇ ਯੂਕੇ ਵਿੱਚ, ਅਮਰੀਕਾ ਵਿੱਚ ਵੀ ਮਿਲਦਾ, ਸਾਰੇ ਪਾਸੇ ਸਟਾਰਬਕਸ ਹੁੰਦੀ ਹੈ। ਅੱਜ ਕੱਲ੍ਹ ਤੇ ਨੋਰਮਲੀ ਸਾਰੇ ਪਾਸੇ ਕਾਫੀ ਸ਼ੋਪਾਂ ਚੱਲੀ। ਲਓ ਜੀ ਗਾਇਸ, ਫਾਈਨਲੀ ਪਹੁੰਚੀ ਆ ਘਰ ਤੇ ਆ ਨਾ ਮੈਂ ਦੁੱਧ ਵੀ ਲੈ ਆਈ ਸੀ ਤੇ ਫਤਿਹ ਸਿੰਘ ਦੀ ਯੂਨੀਫਾਰਮ ਮਿਲ ਗਿਆ। ਸੋ ਫਾਈਨਲੀ ਯੂਨੀਫਾਰਮ ਮਿਲੀ ਗਾਇਸ। You know ਦਾ ਆ ਟਰੋਜ਼ਰਾਂ ਚਾਹੀਦੀਆਂ ਸੀ। ਸੋ ਲਓ ਜੀ, ਆ ਮੈਂ ਲਈਆਂ ਟਰੋਜ਼ਰਾਂ। ਓ ਮਾਈ ਗॉड ਗਾਇਸ, ਆਹ ਟਰੋਜ਼ਰਾਂ ਚਾਹੀਦੀਆਂ ਸੀ ਫਤਿਹ ਦੀਆਂ, ਗ੍ਰੇ, ਡਾਰਕ ਗ੍ਰੇ, ਸੋ ਮੈਂ ਲੈ ਆਈ ਆ। ਸੋ ਨਾ ਮੈਂ ਠੰਡ ਵਾਸਤੇ ਵੀ ਨਾਲ ਜਿਹੜਾ ਠੰਡਾ ਆ ਗਈਆਂ ਨਾ, ਫਾਈਵ ਟੂ ਸਿਕਸ ਸਾਈਜ਼ ਆ ਲੈ ਆਈ ਆ ਤੇ ਆਹ ਦੋ ਸੀ, ਦੋ ਦੇ ਨਾਲ ਮੈਨੂੰ ਆਹ ਮਿਲ ਗਿਆ ਤੇ ਇੱਕ ਆਹ ਹੈ ਤੇ ਇੱਕ ਆਹ। ਸੋ ਮੈਂ ਆ ਵੀ ਲੈ ਆਈ ਹਾਂ। ਸੋ ਮੈਂ ਕਿਹਾ ਚੱਲ ਲੈ ਜੰਨੀ, ਅੱਗੋਂ ਠੰਡਾ ਆ ਗਿਆ। ਸੋ ਫਤਿਹ ਸਿੰਘ ਦੀ ਆ ਗਈ ਯੂਨੀਫਾਰਮ। ਸੋ ਗਾਇਸ, ਫਾਈਨਲੀ ਮੈਂ ਨਾ ਫਤਿਹ ਸਿੰਘ ਦੀ ਯੂਨੀਫਾਰਮ ਲੈਣ ਗਈ ਸੀ, ਲੈ ਕੇ ਆ ਚੁੱਕੀ ਹਾਂ, ਤੁਹਾਨੂੰ ਦਿਖਾਲ ਵੀ ਦਿੱਤੀ ਆ। ਸੋ ਹੁਣ ਮੈਂ ਇੱਥੇ ਕਰਦੀ ਹਾਂ vlog and I'm so tired. ਪੀਣ ਲੱਗੀ ਹੈ ਕੱਪ ਆਫ ਟੀ ਤੇ ਮੈਂ ਕਿਹਾ ਚਲੋ ਤੁਹਾਨੂੰ ਪਹਿਲਾਂ ਗੁੱਡ ਬਾਏ ਕਹਿ ਦੇਵਾਂ। ਤੇ ਇੱਥੇ ਅੱਜ ਦਾ ਵਲੋਗ ਇੱਥੇ ਹੀ ਸੀ ਕਿ ਬਹੁਤ ਹੀ ਵੱਡਾ ਸਟੋਰ ਸੀ, ਤੋ ਜਾਣ ਵੈਸੇ ਤਾਂ ਇੰਨੀ ਦੂਰ ਨਹੀਂ ਸੀ, ਦਸ ਮਿੰਟ ਦਾ ਰਸਤਾ ਹੀ, ਤਿੰਨ ਹੀ ਸਟਾਪ ਹੈਗੇ ਸੀ ਟ੍ਰੇਨ 'ਚ। ਸੋ ਤਿੰਨ ਤਿੰਨ ਜਾਣ ਤੇ ਤਿੰਨ ਹੀ ਆਉਣ, ਕੁਇਕਲੀ ਜਿਸ ਤਰ੍ਹਾਂ ਲਾਈਕ ਜਲਦੀ ਆ ਗਈਆਂ ਵੈਸੇ, ਬਟ ਜਿਹੜਾ ਅੰਦਰ ਤੁਰੀਆਂ ਨਾ ਉਹ ਇੱਕ ਦੋ ਘੰਟੇ ਲੱਗ ਇੱਧਰ ਇੱਧਰ ਇੱਧਰ, ਪਹਿਲਾਂ ਕੱਪੜੇ ਲੱਭ ਇੱਧਰ। ਪਰ ਮੈਂ ਛੋਟੇ ਛੋਟੇ ਕਲਿੱਪ ਹੀ ਲਏ ਸੀ, ਮੈਂ ਥੋੜ੍ਹੇ ਥੋੜ੍ਹੇ ਵੇਖੇ ਸੀ ਕਿ ਦੁਨੀਆ ਇੱਧਰ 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 ਤੁਰਦੀ ਪਈ ਸੀ। ਇੰਨਾ ਲਾਈਕ ਟ੍ਰੇਨ ਸਟੇਸ਼ਨ ਤੋਂ ਤੁਰ ਕੇ ਫਿਰ ਪੂਰਾ। ਅੱਜ ਮੈਂ ਐਕਚੁਅਲੀ ਫਸਟ ਟਾਈਮ ਗਈ ਸੀ ਤੇ ਫਸਟ ਟਾਈਮ ਗਈ ਹਾਂ ਤੇ oh my God, so big, oh so ਬਹੁਤ ਹੀ ਵੱਡਾ ਸੀ। ਸੋ ਗਾਇਸ, ਇੱਥੇ ਕਰਦੇ ਆ ਵਲੋਗ ਐਂਡ। ਜੇ ਤੁਹਾਨੂੰ ਚੰਗਾ ਲੱਗਾ ਤਾਂ please like, share and subscribe ਤੇ ਪਲੀਜ਼ ਰਿਕਵੈਸਟ ਆ ਤੇ ਰਿਕਮੈਂਡ ਵੀ ਕਰਿਆ ਕਰੋ ਫੈਮਿਲੀ ਫਰੈਂਡ ਨੂੰ। ਤੇ ਇੱਥੇ ਕਰਦੇ ਆ vlog end. Bye guys, look after yourself. ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ। ਬਾਏ।